ਇੱਧਰ ਵੀ ਵੇਖ ਲਾ, ਸੁਪਰਡੈਂਟ ਵੀ।
ਨਹੀਂ, ਕਿਵੇਂ ਤਾਲਾ ਕਿਵੇਂ ਲੱਗਿਆ? ਤਾਲਾ ਕਿਵੇਂ ਲੱਗਿਆ ਵੀ?
ਠੀਕ ਹੈ ਜੀ।
ਵੀਡੀਓ ਦਫ਼ਤਰ ਨੂੰ ਤਾਲਾ ਕਿਵੇਂ ਲੱਗਿਆ?
ਉਹ ਤਾਂ ਸਰ ਕਹਿ ਸਕਦੇ, ਮੈਂ ਤਾਂ ਪੰਚਾਇਤ ਸਕੱਤਰ, ਆਪਾਂ ਤਾਂ ਸਰਪੰਚ ਸਾਹਿਬ ਬੁਲਾਇਆ, ਕੰਮ ਕਰ ਰਹੇ ਜੀ, ਕੰਮ ਕਰ ਰਹੇ ਜੀ।
ਇਹਦਾ ਕੰਮ ਕਰ ਰਹੇ ਕਰ ਰਹੇ।
ਬਾਕੀ ਪੰਚਾਇਤ ਸੈਕਟਰੀ
ਇਹ ਇਹ- ਇਹ ਬਾਕੀ ਸਰ ਫੀਲਡ 'ਚ ਹੀ ਹੈਗੇ ਆ, ਉਹ ਜਿਹੜੀ ਬੀਡੀਸੀ ਕਮੇਟੀ।
ਹੁਣ ਪੁੱਛੋ ਕਿ ਤਾਲਾ ਕਿਉਂ ਲਾਇਆ ਦਫ਼ਤਰ ਨੂੰ? ਤਾਲਾ ਕੌਣ ਲਾਉਂਦਾ?
ਦਫ਼ਤਰ ਨੂੰ ਤਾਲਾ ਤਾਂ ਨਹੀਂ ਲੱਗਣਾ ਚਾਹੀਦਾ ਪਤਾ ਸਰ, ਉਹ ਇੱਥੇ ਸਾਡੇ ਸੇਵਾ
ਇਹ ਕਿਹਦਾ ਦਫ਼ਤਰ ਆ? ਲਿਆ ਯਾਰ ਜਰਾ।
ਹਾਂ।
ਉਹ ਇੱਥੇ ਇੱਥੇ ਕੌਣ ਬਹਿੰਦਾ ਵੀ? ਇੱਥੇ ਕੌਣ ਬਹਿੰਦਾ?
ਹਾਂਜੀ, ਇੱਥੇ ਸਰ ਇਹ ਪੰਚਾਇਤ ਵਾਲਾ ਅਮਨ ਬੈਠਦਾ, ਉਹ ਉਹਨਾਂ ਦੀ ਸਟ੍ਰਾਈਕ ਚੱਲਦੀ ਪਈ, ਪਤਾ ਨਹੀਂ ਉਹ ਸੈਲਰੀ ਸੁਲਰੀ ਦਾ ਡਿਸਪਿਊਟ ਹੈ।
ਇਹ- ਇਹਦੇ ਕੌਣ ਬਹਿੰਦਾ?
ਇਹ ਪੰਚਾਇਤ ਆਨਲਾਈਨ ਪੇਮੈਂਟ ਪਾਉਂਦੇ।
ਈ ਪੰਚਾਇਤ ਜੀ, ਈ ਪੰਚਾਇਤ।
ਅੱਛਾ,
ਇੱਧਰ ਮੈਡਮ ਬੈਠਦੇ ਅਰਵਿੰਦਰ ਜੀ, ਇਹ ਅਰਵਿੰਦਰ, ਉਹ ਈ ਪੰਚਾਇਤ।
ਇਹ ਕੌਣ ਹੈ? ਇਹ ਕਿੱਥੇ ਨੇ?
ਇਹ ਉਹ ਸਟ੍ਰਾਈਕ ਤੇ ਨੇ, ਇਹ ਦੋਨੋਂ ਤੇ ਸਟ੍ਰਾਈਕ ਤੇ ਨੇ। ਤੇ ਇੱਧਰ ਆਪਣੇ ਉਹ ਮੁੰਡਾ ਬੈਠਦਾ ਕਲਰਕ ਸਾਡਾ ਆਪਣਾ।
ਸੁਪਰਡੈਂਟ ਕਿੱਥੇ?
ਪਤਾ ਨਹੀਂ, ਮੈਂ ਤਾਂ ਮੈਂ ਤਾਂ ਹੈ ਮੈਂ ਬੋਲ ਲੈਣਾ ਇਹ ਚੱਕ ਕੇ।
ਉਹ ਫੋਨ ਕਰੋ ਹੁਣੇ, ਫੋਨ ਕਰੋ, ਕਿੱਥੇ? ਟਾਈਮ ਨੋਟ ਕਰੋ ਜਰਾ।
ਵਿਕਰਮ,
ਨਹੀਂ, ਸੁਪਰਡੈਂਟ ਆਪ ਕਿੱਥੇ ਹੈ?
ਸੁਪਰਡੈਂਟ ਤੇ ਹੈ ਜੀ, ਉਹ ਕਲਰਕ ਹੈਗਾ ਜੀ, ਇਹ ਕਲਰਕ ਹੈ।
ਵਿਕਰਮ ਦਾ
ਇਹ ਸੁਪਰਡੈਂਟ ਤੁਸੀਂ ਹੋ ਤੇ ਸੀਟ ਤੇ ਨਹੀਂ ਬਹਿੰਦੇ?
ਨਾ ਮੈਂ ਮੈਂ ਸੀਟ ਤੇ ਬੰਦੇ
ਨਹੀਂ, ਇਹ ਸੀਟ ਉਹ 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 ਇਹ ਸੀਟ ਉਧਰ ਹੈ ਜੀ।
ਵੀਡੀਓ ਦੇ ਦਫ਼ਤਰ ਨੂੰ ਤਾਲਾ ਕਿਉਂ ਲੱਗਿਆ?
ਉਹਨਾਂ ਤਾਲਾ ਆਪ ਆਇਆ ਜਰਾ।
ਤਾਲਾ ਖੁਲਾ ਦੋ ਯਾਰ, ਉਹ ਤਾਲਾ ਖੁਲਾਇਆ ਜੀ।
ਤਾਲਾ ਕਿਵੇਂ ਲੱਗ ਸਕਦਾ ਹੈ ਸਰਕਾਰੀ ਦਫ਼ਤਰ ਨੂੰ?
ਉਹ ਤਾਲਾ ਮਾਰ ਕੇ
ਕਦੋਂ ਦੇ ਗਏ ਨੇ?
ਆਪਣਾ ਰਾਤ ਦੇ ਵਾਸਤੇ ਫੇਰ ਤੇ ਰਾਤ ਦੇ ਨਹੀਂ, ਕੱਲ ਸ਼ਾਮ ਦੇ।
ਅੱਜ ਆਏ ਨਹੀਂ? ਛੁੱਟੀ ਕੋਈ
ਫਿਰ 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 ਹੈਗੇ ਮੈਂ ਫਿਰ ਕਿੱਤਾ ਹੀ ਬੰਦੇ ਫਿਰ ਫਿਰ ਹੈਗੇ।
ਨਹੀਂ? ਕੋਈ ਛੁੱਟੀ?
ਛੁੱਟੀ ਨਹੀਂ।
ਇਹਦੇ ਅਟੈਂਡੈਂਸ ਕੌਣ ਲਾਉਂਦਾ?
ਅਟੈਂਡੈਂਸ ਇਹਨਾਂ ਦੀ ਲਾਉਂਦੇ ਨਹੀਂ, ਫਿਰ ਫਿਰ ਡਿਊਟੀ ਸਾਹਿਬ ਹੈਗੇ ਨਾ।
ਸੰਜੀਵ, ਤਾਲੇ ਦੀ ਫੋਟੋ ਖਿੱਚ।
ਕਰ ਯਾਰ।
ਖਿੱਚ ਲਈ, ਕਰ ਲਈ, ਕਰ ਲਈ, ਕਰ ਲਈ, ਹੋ ਗਈ ਫੋਟੋ ਪਹਿਲਾਂ ਜੀ।
ਤਾਲਾ ਤਾਲਾ ਨਹੀਂ ਨਹੀਂ, ਇਹਦੀ ਫੋਟੋ ਕਰ ਪੂਰੀ। ਆ ਆ, ਇਹ- ਇਹਨੂੰ ਲੈ ਕੇ ਆਈ ਆਪ, ਦੇਖ ਪੂਰਾ ਬੁਲਾ ਦੇ। ਉਹ ਯਾਰ, ਪੂਰੀ ਲਿਆ ਨਾ ਲੈ ਕੇ।
ਲੈ ਇੱਕ ਮਿੰਟ ਜੀ, ਸਾਰੇ ਲੈ ਕੇ ਆਣੇ, ਇੱਧਰੋਂ ਆਉਣੀ ਨਹੀਂ।
ਇੱਧਰ ਵੀ ਵੇਖ ਲਾ, ਸੁਪਰਡੈਂਟ ਵੀ।
ਨਹੀਂ, ਕਿਵੇਂ ਤਾਲਾ ਕਿਵੇਂ ਲੱਗਿਆ? ਤਾਲਾ ਕਿਵੇਂ ਲੱਗਿਆ ਵੀ? ਵੀਡੀਓ ਦਫ਼ਤਰ ਨੂੰ ਤਾਲਾ ਕਿਵੇਂ ਲੱਗਿਆ?
ਉਹ ਤਾਂ ਸਰ ਕਹਿ ਸਕਦੇ, ਮੈਂ ਤਾਂ ਪੰਚਾਇਤ ਸਕੱਤਰ, ਆਪਾਂ ਤਾਂ ਸਰਪੰਚ ਸਾਹਿਬ ਬੁਲਾਇਆ, ਕੰਮ ਕਰ ਰਹੇ ਜੀ, ਕੰਮ ਕਰ ਰਹੇ ਜੀ।
ਇਹਦਾ ਕੰਮ ਕਰ ਰਹੇ ਕਰ ਰਹੇ।
ਬਾਕੀ ਪੰਚਾਇਤ ਸੈਕਟਰੀ
ਇਹ ਇਹ- ਇਹ ਬਾਕੀ ਸਰ ਫੀਲਡ 'ਚ ਹੀ ਹੈਗੇ ਆ, ਉਹ ਜਿਹੜੀ ਬੀਡੀਸੀ ਕਮੇਟੀ।
ਹੁਣ ਪੁੱਛੋ ਕਿ ਤਾਲਾ ਕਿਉਂ ਲਾਇਆ ਦਫ਼ਤਰ ਨੂੰ? ਤਾਲਾ ਕੌਣ ਲਾਉਂਦਾ?
ਦਫ਼ਤਰ ਨੂੰ ਤਾਲਾ ਤਾਂ ਨਹੀਂ ਲੱਗਣਾ ਚਾਹੀਦਾ ਪਤਾ ਸਰ, ਉਹ ਇੱਥੇ ਸਾਡੇ ਸੇਵਾ
ਇਹ ਕਿਹਦਾ ਦਫ਼ਤਰ ਆ? ਲਿਆ ਯਾਰ ਜਰਾ।
ਹਾਂ,
ਉਹ ਇੱਥੇ ਇੱਥੇ ਕੌਣ ਬਹਿੰਦਾ ਵੀ? ਇੱਥੇ ਕੌਣ ਬਹਿੰਦਾ?
ਹਾਂਜੀ, ਇੱਥੇ ਸਰ ਇਹ ਪੰਚਾਇਤ ਵਾਲਾ ਅਮਨ ਬੈਠਦਾ, ਉਹ ਉਹਨਾਂ ਦੀ ਸਟ੍ਰਾਈਕ ਚੱਲਦੀ ਪਈ, ਪਤਾ ਨਹੀਂ ਉਹ ਸੈਲਰੀ ਸੁਲਰੀ ਦਾ ਉਹਨਾਂ ਦਾ ਡਿਸਪਿਊਟ ਹੈ।
ਇਹ- ਇਹਦੇ ਕੌਣ ਬਹਿੰਦਾ?
ਈ ਪੰਚਾਇਤ ਆਨਲਾਈਨ ਪੇਮੈਂਟ ਪਾਉਂਦੇ।
ਈ ਪੰਚਾਇਤ ਜੀ, ਈ ਪੰਚਾਇਤ।
ਅੱਛਾ।
ਇੱਧਰ ਮੈਡਮ ਬੈਠਦੇ ਹਰਜਿੰਦਰ ਜੀ।
ਇਹ ਕੌਣ ਹੈ?
ਇਹ ਹਰਜਿੰਦਰ, ਉਹ ਈ ਪੰਚਾਇਤ।
ਇਹ ਕਿੱਥੇ ਨੇ?
ਇਹ ਉਹ ਸਟ੍ਰਾਈਕ ਤੇ ਹੈ, ਇਹ ਦੋਨੋਂ ਸਟ੍ਰਾਈਕ ਤੇ। ਤੇ ਇੱਧਰ ਆਪਣੇ ਉਹ ਮੁੰਡਾ ਬੈਠਦਾ ਕਲਰਕ ਸਾਡਾ ਆਪਣਾ।
ਸੁਪਰਡੈਂਟ ਕਿੱਥੇ?
ਤੇਰੇ ਦੇਖ ਨਹੀਂ ਹੈ, ਪਤਾ ਨਹੀਂ ਮੈਂ ਤਾਂ ਮੈਂ ਤਾਂ ਹੈ ਮੈਂ ਬੋਲ ਲੈਣਾ ਇਹ ਚੱਕ
ਉਹ ਫੋਨ ਕਰੋ ਹੁਣ, ਫੋਨ ਕਰੋ, ਕਿੱਥੇ? ਟਾਈਮ ਨੋਟ ਕਰੋ ਜਰਾ।
ਵਿਕਰਮ। ਹਾਂਜੀ, ਵਿਕਰਮ ਸਰ। ਹਾਂਜੀ ਹਾਂਜੀ।
ਨਹੀਂ, ਸੁਪਰਡੈਂਟ ਆਪ ਕਿੱਥੇ ਹੈ?
ਸਰ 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 ਸਤਿ ਸ਼੍ਰੀ ਅਕਾਲ।
ਸੁਪਰਡੈਂਟ ਕਿਹੜੇ ਹੈ ਜੀ? ਉਹ ਕਲਰਕ ਹੈਗਾ ਜੀ, ਇਹ ਕਲਰਕ ਹੈ।
ਸਰ, ਵਿਕਰਮ ਸਰ
ਇਹ ਸੁਪਰਡੈਂਟ ਤੁਸੀਂ ਹੋ ਤੇ ਸੀਟ ਤੇ ਨਹੀਂ ਬਹਿੰਦੇ?
ਨਾ ਬਸ ਮੈਂ ਠੀਕ ਨਾ ਬੰਦਾ ਨਹੀਂ।
ਨਹੀਂ, ਅਸੀਂ ਤੋਂ ਉਹ ਤਾਂ ਉਹ ਤਾਂ ਇਹ ਸੀਟ ਉਹ ਤਾਂ ਨਹੀਂ।
ਵੀਡੀਓ ਦੇ ਦਫ਼ਤਰ ਨੂੰ ਤਾਲਾ ਕਿਉਂ ਲੱਗਿਆ?
ਚਲਾ ਤਾਲਾ ਆਪ ਆਇਆ ਜਰਾ।
ਤਾਲਾ ਖਿਲਾ ਦੋ ਯਾਰ, ਉਹ ਤਾਲਾ ਖੁਲਾਇਆ ਜੀ।
ਤਾਲਾ ਕਿਵੇਂ ਲੱਗ ਸਕਦਾ ਹੈ ਸਰਕਾਰੀ ਦਫ਼ਤਰ ਨੂੰ?
ਉਹ ਮੇਰੇ ਤਾਲਾ ਮਾਰ ਕੇ ਗਏ
ਕਦੋਂ ਦੇ ਗਏ?
ਆਪਣਾ ਰਾਤ ਦੇ ਵਾਸਤੇ, ਫਿਰ ਤੇ ਰਾਤ ਦੇ ਕੱਲ ਸ਼ਾਮ ਦੀ ਆਈ ਫਿਰ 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 ਹੈਗੇ ਮੈਂ ਫਿਰ ਕਿੱਤਾ ਹੀ ਪੰਗਾ ਫਿਰ ਫਿਰ ਹੈਗੇ।
ਅੱਜ ਆਏ ਨਹੀਂ? ਛੁੱਟੀ ਕੋਈ ਨਹੀਂ? ਕੋਈ ਛੁੱਟੀ?
ਛੁੱਟੀ ਨਹੀਂ।
ਇਹਦੀ ਅਟੈਂਡੈਂਸ ਕੌਣ ਲਾਉਂਦਾ?
ਅਟੈਂਡੈਂਸ ਇਹਨਾਂ ਦੀ ਲੱਗਦੀ ਨਹੀਂ, ਫਿਰ ਫਿਰ ਡੀਡੀ ਸਾਹਿਬ ਹੈਗੇ ਨਾ।
ਸੰਜੀਵ, ਤਾਲੇ ਦੀ ਫੋਟੋ ਖਿੱਚ। ਖਿੱਚ ਲਈ,
ਕਰ ਯਾਰ।
ਕਰ ਲਈ, ਕਰ ਲਈ, ਕਰ ਲਈ, ਹੋ ਗਈ ਫੋਟੋ ਪਹਿਲਾਂ ਜੀ।
ਤਾਲਾ ਤਾਲਾ ਨਹੀਂ ਨਹੀਂ, ਇਹਦੀ ਫੋਟੋ ਕਰ ਪੂਰੀ। ਆ ਆ, ਇਹ- ਇਹਨੂੰ ਲੈ ਕੇ ਆਈ ਆਪ, ਦੇਖੋ ਪੂਰਾ ਬਲਾਕ। ਉਹ ਯਾਰ, ਪੂਰੀ ਲਿਆ ਨਾ ਲੈ ਕੇ।
ਲੈ ਇੱਕ ਮਿੰਟ ਜੀ, ਸਾਰੇ ਲੈ ਕੇ ਆਣੇ, ਇੱਧਰੋਂ ਆਉਣੀ ਨਹੀਂ।